ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੀ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਮੇਰੀ ਵੀਡੀਓ ਹੈ, ਉਹ ਹੈ ਕਿ 40 ਦੇ ਬਾਅਦ ਔਰਤਾਂ ਦੀ ਖੁਰਾਕ ਕਿਹੋ ਜਿਹੀ ਹੋਵੇ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਇਸ ਉਮਰ ਦੇ ਬਾਅਦ ਔਰਤਾਂ ਨੂੰ perimenopause ਸਟਾਰਟ ਹੋ ਜਾਂਦਾ ਹੈ ਤੇ ਅੱਗੇ menopause. ਸੋ ਸਾਡੀ ਫਿਜ਼ੀਕਲ, ਮੈਂਟਲ, ਇਮੋਸ਼ਨਲ ਹੈਲਥ ਕਾਫੀ ਇਫੈਕਟ ਹੁੰਦੀ ਹੈ ਤੇ ਸਾਡਾ ਔਰਤਾਂ ਦਾ ਮੈਟਾਬੋਲਿਜ਼ਮ ਵੀ ਕਾਫੀ ਸਲੋ ਹੋ ਜਾਂਦਾ ਹੈ। ਪਹਿਲਾਂ ਜਿਹੜੀ ਡਾਈਟ ਆਸਾਨੀ ਨਾਲ ਹਜ਼ਮ ਹੋ ਜਾਂਦੀ ਸੀ, ਹੈਵੀ ਤੋਂ ਹੈਵੀ ਡਾਈਟ ਵੀ ਹੁਣ ਉਹਨੂੰ ਹਜ਼ਮ ਕਰਨ ਦੇ ਵਿੱਚ ਵੀ ਟਾਈਮ ਲੱਗਦਾ। ਸੋ ਇਸ ਕਰਕੇ ਔਰਤਾਂ ਦਾ ਭਾਰ ਵਧਣਾ ਸ਼ੁਰੂ ਹੋ ਜਾਂਦਾ ਹੈ, ਉਹਨਾਂ ਨੂੰ ਡਾਇਬੀਟੀਜ਼, ਕੋਲੈਸਟਰੋਲ ਵਗੈਰਾ ਦਾ ਖਤਰਾ ਵੀ ਵੱਧ ਜਾਂਦਾ ਹੈ ਤੇ ਕਈ ਭੈਣਾਂ ਡਾਈਟ ਘਟਾ ਦਿੰਦੀਆਂ ਨੇ ਜਾਂ ਮੀਲ ਸਕਿਪ ਕਰਨਾ ਸ਼ੁਰੂ ਕਰ ਦਿੰਦੀਆਂ ਨੇ, ਬ੍ਰੈਕਫਾਸਟ ਨਹੀਂ ਕਰਦੀਆਂ, ਕਈ ਡਿਨਰ ਨਹੀਂ ਕਰਦੀਆਂ। ਇਹਦੇ ਨਾਲ ਉਲਟਾ ਕਮਜ਼ੋਰੀ ਵਧਣ ਲੱਗਦੀ ਹੈ। ਸੋ ਡਾਈਟ ਘਟਾਉਣ ਦੀ ਲੋੜ ਨਹੀਂ, ਨਾ ਹੀ ਮੀਲ ਸਕਿਪ ਕਰਨ ਦੀ ਲੋੜ ਹੈ। ਬ੍ਰੈਕਫਾਸਟ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਾਡੀ ਬਾਡੀ ਸਾਰੀ ਰਾਤ ਭੁੱਖੀ ਰਹੀ ਹੁੰਦੀ ਹੈ ਤੇ ਸਾਨੂੰ ਸਵੇਰੇ ਉੱਠ ਕੇ ਕੁਛ ਨਾ ਕੁਛ ਹੈਲਥੀ ਖਾਣਾ ਜ਼ਰੂਰ ਚਾਹੀਦਾ। ਸੋ ਅਸੀਂ ਸੰਤੁਲਿਤ ਖੁਰਾਕ ਲੈ ਸਕਦੇ ਹਾਂ ਡਾਈਟ ਘੱਟ ਕਰਨ ਦੀ ਬਜਾਏ। ਸੰਤੁਲਿਤ ਖੁਰਾਕ ਦੇ ਵਿੱਚ ਸਾਨੂੰ ਕਾਰਬੋਹਾਈਡਰੇਟਸ, ਪ੍ਰੋਟੀਨ ਅਤੇ ਫੈਟਸ, ਨਾਲ ਹੀ ਵਿਟਾਮਿਨਸ, ਮਿਨਰਲਸ ਅਤੇ ਕੈਲਸ਼ੀਅਮ ਐਂਡ ਆਇਰਨ, ਜਿਹੜਾ ਸਾਰਾ ਕੁਝ ਹੀ ਜ਼ਰੂਰੀ ਹੁੰਦਾ। ਸੋ ਇਹ ਇੱਕ ਸੰਤੁਲਿਤ ਖੁਰਾਕ ਦੇ ਵਿੱਚ ਸਾਰਾ ਕੁਝ ਮਿਲਦਾ। ਸੋ ਅਸੀਂ ਮਠਿਆਈਆਂ, ਭੁਜੀਆ, ਖੰਡ, ਗੁੜ, ਫਿਜ਼ੀ ਡਰਿੰਕਸ, ਫਰਾਈਡ ਫੂਡ ਵਗੈਰਾ ਤੋਂ ਪਰਹੇਜ਼ ਕਰੀਏ ਅਤੇ ਰਿਫਾਈਨਡ ਕਾਰਬੋਹਾਈਡਰੇਟਸ ਲੈਣ ਦੀ ਜਗ੍ਹਾ ਕੰਪਲੈਕਸ ਕਾਰਬੋਹਾਈਡਰੇਟਸ ਲੈਣਾ ਸ਼ੁਰੂ ਕਰੀਏ। ਵਾਈਟ ਬ੍ਰੈਡ ਦੀ ਜਗ੍ਹਾ whole meal bread, white pasta ਦੀ ਜਗ੍ਹਾ whole meal pasta, brown rice, plain flour ਦੀ ਰੋਟੀ ਦੀ ਜਗ੍ਹਾ ਤੇ ਅਸੀਂ ਹੋਲ ਮੀਲ ਫਲਾਵਰ ਦੀ ਰੋਟੀ, ਮੋਟੇ ਆਟੇ ਦੀ ਰੋਟੀ ਖਾਣੀ ਸ਼ੁਰੂ ਕਰੀਏ ਅਤੇ ਇਹਦੇ ਨਾਲ, ਕੰਪਲੈਕਸ ਕਾਰਬੋਹਾਈਡਰੇਟਸ ਨਾਲ ਜਿਹੜੀ ਸਾਡੀ ਐਨਰਜੀ ਹੈ, ਉਹ ਬਾਡੀ ਵਿੱਚ ਸਲੋਲੀ ਸਲੋਲੀ ਰਿਲੀਜ਼ ਹੁੰਦੀ ਰਹੇਗੀ ਤੇ ਸਾਨੂੰ ਲੰਬੇ ਸਮੇਂ ਤੱਕ ਐਨਰਜੀ ਮਿਲਦੀ ਰਹੇਗੀ। ਇਨਸਟੈਡ ਆਫ ਇੱਕਦਮ ਐਨਰਜੀ ਸਪਾਈਕ ਅਪ ਹੋਣ ਦੀ ਜਗ੍ਹਾ ਤੇ ਸਾਨੂੰ ਸਲੋਲੀ ਸਾਰਾ ਦਿਨ ਐਨਰਜੀ ਮਿਲਦੀ ਰਹੇਗੀ। ਅਤੇ ਜਿਹੜਾ ਪ੍ਰੋਟੀਨ ਹੈ, ਉਹ ਅਸੀਂ ਦਾਲਾਂ, ਛੋਲੇ, ਪਨੀਰ, ਟੋਫੂ ਅਤੇ ਹੋਰ dairy product, meat and fish ਵਗੈਰਾ ਤੋਂ ਅਸੀਂ ਲੈ ਸਕਦੇ ਹਾਂ। ਨਟਸ ਵਿੱਚ ਵੀ ਪ੍ਰੋਟੀਨ ਹੁੰਦਾ। ਸੋ ਇੱਦਾਂ ਅਸੀਂ ਆਪਣੀ ਪ੍ਰੋਟੀਨ ਦੀ ਰਿਕੁਆਇਰਮੈਂਟ ਪੂਰੀ ਕਰ ਸਕਦੇ ਹਾਂ ਅਤੇ ਜਿਹੜਾ ਹੈਗਾ ਸਬਜ਼ੀਆਂ, ਫਲ ਅਤੇ ਸਲਾਦ, ਉਹ ਖਾਣਾ ਵੀ ਬਹੁਤ ਜ਼ਰੂਰੀ ਹੈ ਅਤੇ ਜਿਹੜਾ ਫੈਟ ਹੈ ਉਹ ਸਾਨੂੰ ਇੱਕ ਹੀ ਚਮਚ ਲੈਣਾ ਚਾਹੀਦਾ। ਇਸ ਤਰ੍ਹਾਂ ਅਸੀਂ ਕਰਕੇ ਜਿਹੜਾ ਸਾਰਾ ਕੁਛ ਕੰਪੋਨੈਂਟਸ ਜਿਹੜੇ ਆ ਉਹ ਸਾਡੀ ਡਾਈਟਰੀ ਰਿਕੁਆਇਰਮੈਂਟਸ ਪੂਰੀਆਂ ਕਰਦੇ ਨੇ। ਹੁਣ ਅਸੀਂ ਆਪਣਾ ਖਾਣਾ ਜਿਹੜਾ ਹੈਗਾ ਉਹ ਪਲੇਟ ਆਪਣੀ ਕਿਵੇਂ ਬਣਾਉਣੀ ਹੈ, ਕੋਸ਼ਿਸ਼ ਕਰੋ ਕਿ ਜਿਹੜੀ ਅੱਧੀ ਪਲੇਟ ਜਾਂ ਅੱਧੀ ਤੋਂ ਥੋੜ੍ਹੀ ਘੱਟ ਰੱਖ ਲਓ, ਉਹਦੇ ਵਿੱਚ ਸਲਾਦ, ਫਲ ਅਤੇ ਸਬਜ਼ੀਆਂ ਹੋਣ ਅਤੇ ਉਸ ਦੇ ਬਾਅਦ ਜਿਹੜੀ ਬਾਕੀ ਦੀ ਪਲੇਟ ਹੈ ਉਹਦੇ ਵਿੱਚੋਂ ਚੌਥਾ ਹਿੱਸਾ ਕਾਰਬੋਹਾਈਡਰੇਟਸ, ਕੰਪਲੈਕਸ ਕਾਰਬੋਹਾਈਡਰੇਟਸ ਅਤੇ ਚੌਥਾ ਹਿੱਸਾ ਪ੍ਰੋਟੀਨ ਦਾ ਹੋਵੇ। ਅਤੇ ਉਹ ਮੈਂ ਦੱਸ ਹੀ ਚੁੱਕੀ ਹਾਂ ਕਿ ਕਾਰਬੋਹਾਈਡਰੇਟਸ ਦੇ ਵਿੱਚ ਤੁਸੀਂ ਕੀ ਲੈ ਸਕਦੇ ਹੋ ਅਤੇ ਪ੍ਰੋਟੀਨ ਦੇ ਵਿੱਚ ਤੁਸੀਂ ਕੀ ਲੈ ਸਕਦੇ ਹੋ। ਅਤੇ ਫੈਟ ਜ਼ਰੂਰ ਲੈਣਾ, ਇੱਕ ਚਮਚ ਘਿਓ ਦਾ ਜਾਂ olive oil, extra virgin olive oil। ਜੇ ਅਵੋਕੈਡੋ ਲੈਣਾ ਤਾਂ ਚੌਥਾ ਹਿੱਸਾ ਇੱਕ ਸਲਾਈਸ ਅਵੋਕੈਡੋ ਦੀ ਲੈ ਸਕਦੇ ਹੋ। ਬਾਕੀ ਇਸ ਤਰ੍ਹਾਂ ਨਾਲ ਤੁਸੀਂ ਆਪਣੀ ਪਲੇਟ ਬਣਾਉਣੀ ਹੈ ਅਤੇ ਕੋਸ਼ਿਸ਼ ਕਰੋ ਕਿ ਹਰ ਜਿਹੜੇ ਦਿਨ ਦੇ ਤਿੰਨ ਮੀਲ ਲੈਂਦੇ ਹੋ ਉਹਨਾਂ ਦੇ ਵਿੱਚ ਸਾਰਾ ਕੁਛ ਹੋਵੇ ਤੁਹਾਡਾ ਮੈਕਰੋ ਨਿਊਟਰੀਐਂਟਸ। ਜੇ ਨਹੀਂ ਤਾਂ ਦਿਨ ਦੇ ਵਿੱਚ ਇੱਕ ਮੀਲ ਤਾਂ ਇਹੋ ਜਿਹਾ ਜ਼ਰੂਰ ਹੋਵੇ ਜਿਹਦੇ ਵਿੱਚ ਇਹ ਸਾਰੀਆਂ ਡਾਈਟਰੀ ਰਿਕੁਆਇਰਮੈਂਟਸ ਡੇਲੀ ਦੀਆਂ ਜਿਹੜੀਆਂ ਤੁਹਾਡੀਆਂ ਉਹ ਪੂਰੀਆਂ ਹੋਣ। ਅਤੇ ਬ੍ਰੈਕਫਾਸਟ ਜੇ ਤੁਸੀਂ ਰੋਟੀ ਵਗੈਰਾ, ਬ੍ਰੈਡ ਵਗੈਰਾ ਨਹੀਂ ਖਾਣਾ ਚਾਹੁੰਦੇ ਤਾਂ ਤੁਸੀਂ ਓਟਸ ਦੁੱਧ ਵਿੱਚ ਪਾ ਕੇ ਉਹਦੇ ਵਿੱਚ ਰਾਤ ਨੂੰ ਸੋਕ ਕੀਤੇ ਹੋਏ ਨਟਸ ਅਤੇ ਨਾਲ ਫਰੈਸ਼ ਕੱਟੇ ਹੋਏ ਫਰੂਟ ਵਗੈਰਾ ਪਾ ਕੇ ਤੁਸੀਂ ਇੱਦਾਂ ਆਪਣਾ ਬੋਲ ਹੈਲਥੀ ਬ੍ਰੈਕਫਾਸਟ ਦਾ ਬਣਾ ਸਕਦੇ ਹੋ। ਜਾਂ ਤੁਸੀਂ ਫਰਾਈਡ ਐਗ, ਬੋਇਲਡ ਐਗ ਅਤੇ ਨਾਲ ਤੁਸੀਂ ਇੱਕ ਟੋਸਟ ਅਤੇ ਅੱਧੀ ਪਲੇਟ ਜਿਹੜੀ ਹੈ ਉਹ ਵੈਜੀਟੇਬਲਸ ਜਾਂ ਫਰੂਟਸ ਅਤੇ ਸਬਜ਼ੀਆਂ ਸਲਾਦ ਦੀ ਤੁਸੀਂ ਕਰਕੇ ਇੱਦਾਂ ਆਪਣੀ ਪਲੇਟ ਬਣਾ ਸਕਦੇ ਹੋ। ਇਹ ਮੈਂ ਟਰਾਈ ਕਰੂੰਗੀ ਕਿ ਕੁਛ ਜਿਹੜੀ ਸੰਤੁਲਿਤ ਖੁਰਾਕ ਦੀ ਜਿਹੜੀ ਪਲੇਟ ਹੈ ਇਹ ਮੈਂ ਸ਼ੇਅਰ ਵੀ ਕਰੂੰਗੀ ਅਤੇ ਜਾਂ ਕੁਛ ਨਾ ਕੁਛ ਇੱਕ ਦੋ ਰੈਸਪੀਜ਼ ਸ਼ੇਅਰ ਕਰੂੰਗੀ। ਪਰ ਇੱਦਾਂ ਜੇ ਤੁਸੀਂ ਆਪਣੇ ਖਾਣੇ ਦਾ ਖਿਆਲ ਰੱਖੋਗੇ, ਖਾਣਾ ਛੱਡਣ ਦੀ ਲੋੜ ਨਹੀਂ, ਘੱਟ ਕਰਨ ਦੀ ਲੋੜ ਨਹੀਂ, ਖਾਣਾ ਕਿੰਨਾ ਖਾਣਾ ਚਾਹੀਦਾ ਉਹਦੀ ਲੋੜ ਹੈ ਕਿ ਪ੍ਰੋਪਰ ਸਾਨੂੰ ਇਹਦੇ ਵਿੱਚੋਂ ਸਾਰਾ ਕੁਛ, ਸਾਰੀਆਂ ਡਾਈਟਰੀ ਰਿਕੁਆਇਰਮੈਂਟ ਸਾਡੀਆਂ ਪੂਰੀਆਂ ਹੋਣ ਅਤੇ ਤਾਂ ਕਿ ਇਹ ਸਾਡੀ ਅੱਗੇ ਜਾ ਕੇ ਸਾਡੀ ਬਾਡੀ ਦੀ ਰਿਪੇਅਰ, ਸਾਡੇ ਸੈਲਸ ਦੀ ਰਿਪੇਅਰ ਹੁੰਦੀ ਰਹੇ। ਸੋ ਆਪਣਾ ਇੱਥੇ ਖਿਆਲ ਰੱਖਾਂਗੇ ਤਾਂ ਅਸੀਂ ਬਹੁਤ ਵਧੀਆ ਰਹਾਂਗੇ।
ਬੈਲੈਂਸ ਡਾਈਟ ਲਵਾਂਗੇ। ਵੱਧਦੀ ਉਮਰ ਨੂੰ ਤਾਂ ਅਸੀਂ ਰੋਕ ਨਹੀਂ ਸਕਦੇ, ਇਹਦੇ ਨਾਲ ਆਉਣ ਵਾਲੀਆਂ ਕੰਪਲਿਕੇਸ਼ਨਸ ਨੂੰ ਵੀ ਨਹੀਂ ਰੋਕ ਸਕਦੇ, ਪਰ ਉਹਦੇ ਤੋਂ ਅੱਗੇ ਅਸੀਂ ਉਹਦੇ ਨਾਲ ਨਾਲ ਨਜਿੱਠ ਜ਼ਰੂਰ ਸਕਦੇ ਹਾਂ ਕਿ ਕੀ ਹੋ ਸਕਦਾ ਹੈ ਅੱਗੇ ਅਤੇ ਮੈਂ ਆਪਣਾ ਖਿਆਲ ਕਿਵੇਂ ਰੱਖਾਂ। ਸਾਨੂੰ ਆਪਣੇ ਲਈ ਟਾਈਮ ਜ਼ਰੂਰ ਹੀ ਕੱਢਣਾ ਚਾਹੀਦਾ ਅਤੇ ਆਪਣੀ ਡਾਈਟ ਵੱਲ ਧਿਆਨ ਜ਼ਰੂਰ ਹੀ ਦੇਣਾ ਚਾਹੀਦਾ। ਜੇ ਤੁਹਾਨੂੰ ਇਹਦਾ ਮੇਰੇ ਵਿਚਾਰ ਇਹ ਚੰਗੇ ਲੱਗੇ ਹੋਣ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਵਾਚ ਕਰਨ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।